ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Star Asia ਦੇ ਦਰਸ਼ਕਾਂ ਦਾ ਇੱਕ ਵਾਰ ਫਿਰ ਸਵਾਗਤ ਹੈ। ਇੱਕ ਬਹੁਤ ਹੀ ਅਹਿਮ ਵਿਚਾਰ ਚਰਚਾ ਤੁਹਾਡੇ ਨਾਲ ਕਰਨ ਜਾ ਰਿਹਾ ਹਾਂ। ਸਾਡੀ ਭਾਰਤ ਦੀ ਰਾਜਨੀਤੀ ਦੇ ਵਿੱਚ ਜਿਸ ਤਰ੍ਹਾਂ ਕਿ ਅਸੀਂ ਦੇਖ ਰਹੇ ਹਾਂ, ਕਿਸੇ ਵੀ ਰਾਜਨੀਤਿਕ ਦਾ ਕੋਈ ਅਸੂਲ ਨਹੀਂ ਰਹਿ ਗਿਆ। ਹਰੇਕ ਰਾਜਨੀਤਿਕ ਕੇਵਲ ਆਪਣੇ ਨਿੱਜਵਾਦ ਨੂੰ ਮੁੱਖ ਰੱਖ ਕੇ ਰਾਜਨੀਤੀ ਦੇ ਵਿੱਚ ਕੁਝ ਐਸੀਆਂ ਗੱਲਾਂ ਕਰ ਬੈਠਦਾ ਏ ਜਿਹੜੀਆਂ ਕਦੇ ਨਾ ਕਦੇ ਆਉਣ ਵਾਲੇ ਸਮੇਂ ਦੇ ਵਿੱਚ ਉਸਨੂੰ ਇਸ ਦਾ ਖਮਿਆਜਾ ਭੁਗਤਣਾ ਪੈਂਦਾ ਏ। ਔਰ ਹਰ ਰਾਜਨੀਤਿਕ ਆਪਣੇ ਨਿੱਜਵਾਦ ਦੇ ਤਹਿਤ ਕੁਛ ਬਹੁਤ ਵੱਡੀਆਂ ਸੁੱਖ ਸਹੂਲਤਾਂ ਨੂੰ ਮੰਨਣ ਕਰਕੇ ਉਹ ਰਾਜਨੀਤਿਕ ਤੌਰ ਤੇ ਵਿਚਰਦਾ ਹੈ, ਉਹਦਾ ਅਸੂਲ ਕੋਈ ਨਹੀਂ ਹੁੰਦਾ। ਸ਼੍ਰੋਮਣੀ ਅਕਾਲੀ ਦਲ ਜਿਸ ਵਿੱਚ ਜਾਣ ਵਾਸਤੇ badal dal ਦੇ ਵਿੱਚ ਬਹੁਤ ਸਾਰੇ ਐਸੇ ਲੋਕ ਸਨ, ਐਸੇ ਲੀਡਰ ਸਨ ਜਿਹੜੇ ਨਿੱਜਵਾਦ ਨੂੰ ਮੁੱਖ ਰੱਖ ਕੇ ਐਸ਼ੋ ਇਸ਼ਰਤ ਦੀ ਜ਼ਿੰਦਗੀ ਜਿਉਣ ਵਾਸਤੇ ਇਸ badal dal ਦੇ ਵਿੱਚ ਆਏ ਔਰ ਜਿਨ੍ਹਾਂ ਦਾ badal dal ਦੀ ਵਿਚਾਰਧਾਰਾ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਔਰ ਇੱਥੇ ਵੀ ਖਾਸ ਕਰਕੇ ਦੱਸ ਦਈਏ ਕਿ badal dal ਦਾ ਵੀ ਕੋਈ ਵੀ ਪੰਥ ਦੇ ਨਾਲ ਕਿਸੇ ਤਰ੍ਹਾਂ ਪੰਥ ਦੇ ਨਾਲ ਵੀ ਕਿਸੇ ਤਰ੍ਹਾਂ ਦਾ ਕੋਈ ਸਰੋਕਾਰ ਨਹੀਂ ਸੀ। ਪੰਥ ਦੀ ਮਰਿਆਦਾ ਕੀ ਆ, ਪੰਥ ਦੇ ਸਿਧਾਂਤ ਕੀ ਆ, badal dal ਨੇ ਪੂਰੀ ਤਰ੍ਹਾਂ ਛਿੱਕੇ ਟੰਗੇ ਹੋਏ ਸਨ ਤੇ ਉਸ ਦੇ ਵਿੱਚ ਜਿਹੜੇ ਲੋਕ, ਜਿਹੜੇ ਲੀਡਰ ਸ਼ਾਮਲ ਹੁੰਦੇ ਸਨ, ਚਾਹੇ ਉਹਦੇ ਆਪਣੇ ਲੀਡਰ ਸਨ, ਉਹਨਾਂ ਨੂੰ ਵੀ ਪੰਥਕ ਸਿਧਾਂਤਾਂ ਮਰਿਆਦਾ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਸੀ। ਪਰ ਜਦੋਂ ਇਹ ਇਸ ਦਲ ਦੇ ਵਿੱਚ ਸ਼ਾਮਲ ਹੁੰਦੇ ਸਨ ਤਾਂ ਉਦੋਂ ਬੜੀ ਬੜੀ ਵੱਡੀਆਂ ਪੰਥਕ ਡੀਂਗਾਂ ਮਾਰਦੇ ਸੀ। ਪਰ ਜਿਸ ਤਰ੍ਹਾਂ ਕਿਹਾ ਜਾਂਦਾ ਹੈ ਨਾ ਕਿ ਜਦੋਂ ਕੋਈ ਜਹਾਜ਼ ਡੁੱਬਦਾ ਹੈ ਜਾਂ ਡੁੱਬਣ ਲੱਗਦਾ ਹੈ ਤਾਂ ਸਭ ਦੇ ਵਿੱਚ ਸਭ ਤੋਂ ਪਹਿਲਾਂ ਉਹਦੇ ਵਿੱਚੋਂ ਜਿਹੜੇ ਚੂਹੇ ਨੇ ਉਹ ਛਾਲਾਂ ਮਾਰ ਕੇ ਭੱਜਦੇ ਨੇ। ਔਰ ਇਹ ਕਹਾਵਤ ਹੁਣ badal dal ਦੇ ਉੱਤੇ ਪੂਰੀ ਤਰ੍ਹਾਂ ਲਾਗੂ ਹੁੰਦੀ ਨਜ਼ਰ ਆ ਰਹੀ ਆ। ਬਹੁਤ ਸਾਰੇ ਲੀਡਰ ਇਹਦੇ ਹੁਣ ਇਸ ਡੁੱਬਦੇ ਹੋਏ ਜਹਾਜ਼ ਨੂੰ ਛੱਡ ਛੱਡ ਕੇ ਭੱਜ ਰਹੇ ਨੇ ਤੇ ਫਿਰ ਭੱਜਣ ਵੇਲੇ ਬਿਆਨ ਵੀ ਇਹੋ ਜਿਹੇ ਦੇ ਰਹੇ ਨੇ ਜਿਹਨੂੰ ਸੁਣ ਕੇ ਬਹੁਤ ਹੀ ਹਾਸਾ ਆਉਂਦਾ ਹੈ। ਸੋ badal dal ਦੇ ਵਿੱਚ ਕੁਝ ਸਮਾਂ ਪਹਿਲਾਂ ਇੱਕ ਬਹੁਤ ਹੀ ਭਾਜਪਾ ਦੇ ਕੱਟੜ ਲੀਡਰ ਸ਼ਾਮਲ ਹੋਏ ਸਨ ਜਿਨ੍ਹਾਂ ਦਾ ਨਾਂ ਸੀ Anil joshi. ਸਾਰੇ ਜਾਣਦੇ ਨੇ ਕਿ ਭਾਰਤ ਜਿਹੜੀ ਭਾਜਪਾ ਏ, ਭਾਰਤੀ ਜਨਤਾ ਪਾਰਟੀ, ਉਹ ਕਿਸ ਕਿਸਮ ਦੀ ਪਾਰਟੀ ਯਾਰ, ਉਹਨੇ ਪੂਰੇ ਦੇਸ਼ ਦੇ ਵਿੱਚ ਕਿਸ ਤਰ੍ਹਾਂ ਇਸ ਦੇਸ਼ ਨੂੰ ਫਿਰਕੂ ਲੀਹਾਂ ਤੇ ਵੰਡ ਦਿੱਤਾ ਹੈ।
ਸੋ ਜਦੋਂ ਉਸ ਕੱਟੜ ਫਿਰਕੂ ਪਾਰਟੀ ਵਿੱਚੋਂ Anil joshi ਅਕਾਲੀ ਦਲ ਬਾਦਲ ਦੇ ਵਿੱਚ ਸ਼ਾਮਲ ਹੋਏ, ਤਾਂ ਉਸ ਸਮੇਂ ਉਹਨਾਂ ਦਾ ਇੱਕ ਬਿਆਨ ਸੀ ਕਿ ਉਹ ਦੇਸ਼ ਨੂੰ ਵੰਡਣ ਵਾਲੀ ਪਾਰਟੀ ਨੂੰ ਛੱਡ ਕੇ ਇੱਕ ਪੰਜਾਬ ਦੇ ਹਿੱਤਾਂ ਲਈ ਕੰਮ ਕਰਨ ਵਾਲੇ ਬਹੁਤ ਹੀ ਅਹਿਮ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਜਿਸ ਦਾ ਨਾਂ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ। ਹੁਣ ਪਿਛਲੇ ਦਿਨੀ ਉਹਨਾਂ ਨੇ badal dal ਦੇ ਹਾਲਾਤ ਦੇਖ ਕੇ ਇਸ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਹੈ ਤੇ ਅਸਤੀਫਾ ਦੇਣ ਸਮੇਂ ਜਿਹੜੀ ਉਹਨਾਂ ਨੇ ਗੱਲ ਕੀਤੀ ਹੈ, ਉਹ ਬਹੁਤ ਹੀ ਹਾਸੋਹੀਣੀ ਹੈ। ਉਹਨਾਂ ਕਿਹਾ ਹੈ ਕਿ ਅਕਾਲੀ ਦਲ ਬਾਦਲ ਪੰਥਕ ਰਾਜਨੀਤੀ ਵਿੱਚ ਉਲਝਿਆ ਹੋਇਆ ਹੈ ਤੇ ਮੈਨੂੰ ਇਸ ਫਿਰਕੂ ਰਾਜਨੀਤੀ ਵਿੱਚ ਆਪਣੇ ਲਈ ਕੋਈ ਥਾਂ ਨਜ਼ਰ ਨਹੀਂ ਆਉਂਦੀ। ਹੁਣ ਆਪ ਹੀ ਸੋਚ ਲਓ, ਜਦੋਂ ਫਿਰਕੂ ਪਾਰਟੀ ਦੇ ਵਿੱਚੋਂ, ਫਿਰਕੂ ਪਾਰਟੀ ਭਾਜਪਾ ਵਿੱਚੋਂ ਅਕਾਲੀ ਦਲ ਵਿੱਚ ਆਏ ਸੀ, ਉਦੋਂ ਉਹਨਾਂ ਨੂੰ ਪੂਰੇ ਦੇਸ਼ ਵਿੱਚ ਅਕਾਲੀ ਦਲ ਤੋਂ ਵਧੀਆ ਕੋਈ ਪਾਰਟੀ ਨਹੀਂ ਸੀ ਲੱਗਦੀ, ਤੇ ਹੁਣ ਜਦੋਂ badal dal ਦਾ ਜਹਾਜ਼ ਡੁੱਬਣ ਵਾਲਾ ਹੈ, ਉਹਦੇ ਵਿੱਚੋਂ ਛੱਡ ਕੇ ਭੱਜਣੇ ਤੇ ਇਹਨੂੰ ਅਕਾਲੀ ਦਲ ਬਾਦਲ ਨੂੰ ਫਿਰਕੂ ਰਾਜਨੀਤਿਕ ਦਲ ਜਿਹੜਾ ਉਹ ਕਹਿ ਰਹੇ ਨੇ। ਅਕਾਲੀ ਦਲ ਦੇ ਸੂਬਾ ਮੀਤ ਪ੍ਰਧਾਨ ਸਨ Anil joshi, ਜਿਨ੍ਹਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ, ਕੈਬਨਿਟ ਮੰਤਰੀ ਰਹੇ ਨੇ, ਤੇ ਉਹਨਾਂ ਨੇ ਅਕਾਲੀ ਦਲ ਬਾਦਲ ਦੀ ਕਾਰਜ ਪ੍ਰਣਾਲੀ ਤੇ ਬੜੇ ਸਵਾਲ ਖੜੇ ਕੀਤੇ ਨੇ। ਉਹਨਾਂ ਨੇ ਬਲਵਿੰਦਰ ਸਿੰਘ ਭੂੰਦੜ ਨੂੰ ਭੇਜੇ ਆਪਣੇ ਅਸਤੀਫੇ ਵਿੱਚ ਕਿਹਾ ਏ ਕਿ ਅਜੋਕੇ ਸਮੇਂ ਪਾਰਟੀ ਮੁੱਦਿਆਂ ਨੂੰ ਛੱਡ ਕੇ, ਹੁਣ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਮੁੱਦੇ ਕੀ ਹੋਣੇ ਚਾਹੀਦੇ ਸਨ, ਉਹ ਕਹਿ ਰਹੇ ਕਿ ਪਾਰਟੀ ਮੁੱਦਿਆਂ ਨੂੰ ਛੱਡ ਕੇ ਫਿਰਕੂ ਤੇ ਪੰਥਕ ਰਾਜਨੀਤੀ ਵਿੱਚ ਉਲਝੀ ਹੋਈ ਹੈ। ਮੈਨੂੰ ਫਿਰਕੂ ਰਾਜਨੀਤੀ 'ਚ ਆਪਣੇ ਲਈ ਕੋਈ ਥਾਂ ਨਜ਼ਰ ਨਹੀਂ ਆਉਂਦੀ, ਇਸ ਕਰਕੇ ਉਹ ਅਕਾਲੀ ਦਲ ਨੂੰ ਛੱਡ ਰਹੇ ਹਨ। ਉਹਨਾਂ ਕਿਹਾ ਕਿ ਉਹ ਧਰਮ ਨਿਰਪੱਖ ਰਹਿੰਦੇ ਹੋਏ ਉਹ ਪੰਜਾਬ ਦੇ ਵਿਕਾਸ ਲਈ ਵਚਨਬੱਧ ਹਨ। ਬਹੁਤ ਸਾਰੀਆਂ ਪੁਰਾਣੀਆਂ ਵੀਡੀਓ ਇਹਨਾਂ ਦੀਆਂ ਜਿਹੜੀਆਂ ਅੱਜ ਵੀ ਸੋਸ਼ਲ ਮੀਡੀਆ ਤੇ ਪਈਆਂ ਹੋਈਆਂ ਨੇ, ਜਦੋਂ ਇਹ ਭਾਜਪਾ ਵਿੱਚ ਹੁੰਦੇ ਸਨ। ਇਹਨਾਂ ਦੇ ਭਰਾ ਦੀਆਂ ਵੀ ਵੀਡੀਓ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਪਈਆਂ ਨੇ, ਜਿਨ੍ਹਾਂ ਨੂੰ ਵੇਖ ਕੇ, ਜਿਨ੍ਹਾਂ ਨੂੰ ਸੁਣ ਕੇ ਅਸੀਂ ਸਹਿਜੇ ਹੀ ਅੰਦਾਜ਼ਾ ਲਾ ਸਕਦੇ ਹਾਂ ਕਿ Anil joshi ਜੀ ਕਿੰਨੇ ਧਰਮ ਨਿਰਪੱਖ ਨੇ ਜਾਂ ਇਹਨਾਂ ਵਾਸਤੇ ਧਰਮ ਨਿਰੀ ਖੱਪ ਹੈ। ਸੋ ਇਹ ਕਹਿ ਕੇ ਇਹਨਾਂ ਨੇ ਅਸਤੀਫਾ ਦਿੱਤਾ ਤੇ ਸਵਾਲ ਜਿਹੜਾ ਉਹ ਇਹਨਾਂ ਨੂੰ ਪੁੱਛਣਾ ਬਣਦਾ ਹੈ Anil joshi ਨੂੰ ਕਿ ਉਹ ਇੰਨਾ ਚਿਰ ਭਾਜਪਾ ਵਿੱਚ ਰਹੇ ਨੇ, ਕਿ ਭਾਜਪਾ ਇੱਕ ਧਰਮ ਨਿਰਪੱਖ ਪਾਰਟੀ ਆ? ਕੀ ਭਾਜਪਾ ਇੱਕ ਧਰਮ ਨਿਰਪੱਖ ਪਾਰਟੀ ਆ? ਅੱਜ ਜਦੋਂ ਦੇਸ਼ ਵਿਦੇਸ਼ ਵਿੱਚ ਭਾਜਪਾ ਦੀਆਂ ਨੀਤੀਆਂ ਦਾ, ਫਿਰਕੂ ਨੀਤੀਆਂ ਦਾ ਡੰਕਾ ਵੱਜ ਰਿਹਾ ਤੇ ਉਸ ਪਾਰਟੀ ਦੇ ਵਿੱਚ ਲੰਮਾ ਸਮਾਂ ਰਹਿ ਕੇ ਰਾਜ ਸੱਤਾ ਦਾ ਆਨੰਦ ਭੋਗਣ ਵਾਲੇ Anil joshi ਨੂੰ ਅੱਜ ਅਕਾਲੀ ਦਲ ਫਿਰਕੂ ਪਾਰਟੀ ਨਜ਼ਰ ਆਉਂਦੀ ਆ ਤੇ ਭਾਜਪਾ ਉਹਨਾਂ ਵਾਸਤੇ ਅਜੇ ਵੀ ਸਾਫ਼ ਸੁਥਰੀ ਆ। ਸੋ ਕਿਸੇ ਨੂੰ ਇਹ ਕੋਈ ਵੀ ਇਤਰਾਜ਼ ਨਹੀਂ ਹੋਣਾ ਚਾਹੀਦਾ ਕਿ ਭਾਜਪਾ ਹਿੰਦੂ ਭਾਈਚਾਰੇ ਦੀ ਗੱਲ ਕਰਦੀ ਹੈ, ਕਿਉਂਕਿ ਉਹਨਾਂ ਦਾ ਅਸਲ ਮੁੱਦਾ ਹੀ ਹਿੰਦੂ ਭਾਈਚਾਰੇ ਨੂੰ ਫਿਰਕੂ ਲੀਹਾਂ ਤੇ ਤੋਰਨਾ ਹੈ। ਉਹਨਾਂ ਦੀ ਬੁਨਿਆਦ ਹੀ ਉਹਨਾਂ ਚੀਜ਼ਾਂ ਤੇ ਰੱਖੀ ਗਈ ਆ। ਉਹਨਾਂ ਗੱਲ ਹੀ ਆਪਣੇ ਉਸ ਹਿੰਦੂ ਭਾਈਚਾਰੇ ਦੀ ਕਰਨੀ ਆ। ਪਰ ਗੱਲ ਇਹ ਪੁੱਛਣੀ ਬਣਦੀ ਆ ਜਿਹੜਾ ਆਪਣੇ ਅਨਿਲ ਜੋਸ਼ੀਆਂ ਨੂੰ ਕਿ ਜੇ ਤੁਹਾਡੀ ਭਾਜਪਾ ਹਿੰਦੂ ਭਾਈਚਾਰੇ ਦੀ ਗੱਲ ਕਰ ਸਕਦੀ ਹੈ, ਤਾਂ ਫਿਰ ਜੇਕਰ ਅਕਾਲੀ ਦਲ ਸਿੱਖ ਭਾਈਚਾਰੇ ਦੀ ਗੱਲ ਕਰੇ ਜਾਂ ਪੰਥਕ ਰਾਜਨੀਤੀ ਦੀ ਗੱਲ ਕਰੇ ਤੇ ਫਿਰ ਤੁਹਾਨੂੰ ਕਿਉਂ ਇਤਰਾਜ਼ ਹੈ? ਕਿਉਂ ਉਹ ਤੁਹਾਨੂੰ ਫਿਰਕੂ ਰਾਜਨੀਤੀ ਦੇ ਵਿੱਚ ਉਲਝਿਆ ਹੋਇਆ ਨਜ਼ਰ ਆਉਂਦਾ? ਜੋਸ਼ੀ ਪੰਜਾਬ ਰਹਿੰਦਿਆਂ ਹੋਇਆਂ ਜੋਸ਼ੀ ਨੂੰ ਇੰਨਾ ਲੰਮਾ ਸਮਾਂ ਉਹ ਪੰਜਾਬ ਦੇ ਵਿੱਚ ਰਹੇ ਨੇ, ਖਾਸ ਕਰ ਉਸ ਏਰੀਏ ਦੇ ਰਹਿਣ ਵਾਲੇ ਨੇ ਜਿਹਨੂੰ ਸਾਰੇ ਪੰਜਾਬ ਦਾ ਪੰਥਕ ਖੇਤਰ ਕਿਹਾ ਜਾਂਦਾ ਹੈ। ਉਸ ਏਰੀਏ ਦੇ ਵਿੱਚ ਤਰਨਤਾਰਨ, ਭਿੱਖੀਵਿੰਡ, ਝਬਾਲ ਸਾਰਾ ਉਹਨਾਂ ਦਾ ਏਰੀਆ, ਤਰਨਤਾਰਨ ਉਹਨਾਂ ਦਾ ਪਿਛੋਕੜ ਹੈ। ਸੋ ਉਸ ਥਾਂ ਤੇ ਲੰਮੇ ਸਮੇਂ ਤੋਂ ਪੰਜਾਬ ਵਿੱਚ ਰਹਿੰਦਿਆਂ ਹੋਇਆਂ ਉਹਨਾਂ ਨੂੰ ਅਜੇ ਤੱਕ ਪੰਥ ਦਾ ਸੰਕਲਪ, ਉਦੇਸ਼ ਤੇ ਬੋਲ ਬਾਲੇ ਸਮਝ ਨਹੀਂ ਆਏ। ਸਿੱਖ ਧਰਮ ਦੀ ਪੰਥਕ ਰਾਜਨੀਤੀ ਜੋ ਸਰਬੱਤ ਦਾ ਭਲਾ ਮੰਗਦੀ ਹੈ, ਸਾਂਝੀਵਾਲਤਾ ਨਾਲ ਜੁੜੀ ਹੈ, ਉਹ ਉਹਨਾਂ ਨੂੰ ਇੰਨਾ ਚਿਰ ਅਕਾਲੀ ਦਲ ਦੇ ਵਿੱਚ ਰਹਿ ਕੇ ਵੀ ਸਮਝ ਨਹੀਂ ਆਈ। ਸਿੱਖ ਜੇ ਆਪਣੇ ਵਾਸਤੇ ਨਿਆਂ ਮੰਗਦੇ ਨੇ ਤਾਂ ਦੂਜਿਆਂ ਲਈ ਵੀ ਮੰਗਦੇ ਨੇ, ਉਹਨਾਂ ਨੂੰ ਅਜੇ ਤੱਕ ਇਹ ਵੀ ਸਮਝ ਨਹੀਂ ਆਇਆ। ਅਕਾਲੀ ਦਲ ਦੀ ਪੰਥਕ ਰਾਜਨੀਤੀ ਧਰਮ ਨਿਰਪੱਖਤਾ ਤੋਂ ਉਲਟ ਕਿਵੇਂ ਆ, ਇਹ ਅਜੇ ਤੱਕ ਜੋਸ਼ੀ ਨੇ ਦੱਸਿਆ ਨਹੀਂ। ਸਿਰਫ ਉਹਨਾਂ ਨੇ ਇੱਕ ਬਿਆਨ ਦੇ ਕੇ ਆਪਣਾ ਜਿਹੜਾ ਫਿਰਕੂ ਚਿਹਰਾ ਸੀ, ਫਿਰਕੂ ਏਜੰਡਾ ਸੀ, ਉਹਨੂੰ ਬਿਲਕੁਲ ਸਾਹਮਣੇ ਲਿਆਂਦਾ। ਵੈਸੇ ਵੀ ਜੇਕਰ ਦੇਖਿਆ ਜਾਵੇ ਤਾਂ ਧਰਮ ਨਿਰਪੱਖਤਾ ਦੇ ਨਾਂ ਉੱਤੇ ਇਸ ਦੇਸ਼ ਵਿੱਚ ਸਭ ਤੋਂ ਵੱਧ ਜਿਹੜੀ ਫਿਰਕੂ ਰਾਜਨੀਤੀ ਹੋਈ ਆ, ਕਾਮਰੇਡੀ ਮਾਨਸਿਕਤਾ ਦੇ ਵਿੱਚੋਂ ਨਿਕਲੇ ਹੋਏ ਇਹ ਸ਼ਬਦ ਨੇ ਸਭ ਤੋਂ ਵੱਧ ਫਿਰਕੂ ਹਨੇਰੀ ਚਲਾਉਂਦਿਆਂ ਹੋਇਆਂ ਘੱਟ ਗਿਣਤੀਆਂ ਦਾ ਇਸ ਦੇਸ਼ ਦੇ ਵਿੱਚ ਘਾਣ ਕੀਤਾ ਏ। ਧਰਮ ਨਿਰਪੱਖ ਸ਼ਬਦ ਕੇਵਲ ਘੱਟ ਗਿਣਤੀਆਂ ਵਾਸਤੇ ਆ, ਜਿਹੜੇ ਇਸ ਦੇਸ਼ ਦੇ ਬਹੁ ਗਿਣਤੀ ਨੇ ਉਹ ਘੱਟ ਗਿਣਤੀਆਂ ਤੇ ਰਾਜ ਕਰਨ ਵਾਸਤੇ ਧਰਮ ਨਿਰਪੱਖਤਾ ਦਾ ਸ਼ਬਦ ਵਰਤਦੇ ਨੇ। ਕੋਈ ਵੀ ਮਨੁੱਖ ਧਰਮ ਤੋਂ ਨਿਰਪੱਖ ਕਿਵੇਂ ਹੋ ਸਕਦਾ, ਇਹ ਪੁੱਛਣਾ ਬਣਦਾ ਏ Anil joshi ਨੂੰ। ਸਿੱਖ ਧਰਮ ਦਾ ਜਿਹੜਾ ਸੰਕਲਪ ਆ, ਸਿੱਖ ਧਰਮ ਦਾ ਜਿਹੜਾ ਸੰਕਲਪ ਆ, ਉਹ ਧਰਮ ਨਿਰਪੱਖਤਾ ਤੋਂ ਕਿਤੇ ਵਿਸ਼ਾਲ ਹੋ ਕੇ ਉਹ ਮਨੁੱਖਤਾਵਾਦੀ ਸੰਕਲਪ ਆ, ਹਰੇਕ ਮਨੁੱਖ ਦੇ ਹਿੱਤ ਦੇ ਵਿੱਚ ਕਾਰਜਸ਼ੀਲ ਹੋਣਾ, ਉਹਦੇ ਵਾਸਤੇ ਉਹਦਾ ਸਾਥ ਦੇਣਾ। ਸਿੱਖ ਧਰਮ ਕਿਸੇ ਧਰਮ ਨਾਲ ਨਫ਼ਰਤ ਨਹੀਂ ਕਰਦਾ ਤੇ ਖਾਲਸਾ ਜੀ ਕੇ ਬੋਲ ਬਾਲੇ ਦਾ ਜਿਹੜਾ ਸਮੁੱਚਾ ਅਰਥ ਆ, ਉਹ ਹੈ ਮਨੁੱਖਤਾ ਦਾ ਬੋਲਬਾਲਾ ਤੇ ਸਭ ਨਾਲ ਨਿਆਂ। ਔਰ ਜਿੰਨਾ ਸਮਾਂ ਇਸ ਦੇਸ਼ ਦੇ ਵਿੱਚ ਜਿਵੇਂ ਜਿਵੇਂ, ਚਾਹੇ ਉਹ ਸਿੱਖ ਮਿਸਲਾਂ ਸਨ, ਚਾਹੇ ਖਾਲਸਾ ਰਾਜ ਆਇਆ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ, ਉਹ ਸਾਡਾ ਸਾਰੇ ਸਾਹਮਣੇ ਆ ਕਿ ਕਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਹਿੰਦੂਆਂ ਦੇ ਤੀਰਥਾਂ ਨੂੰ ਵੀ ਦਾਨ ਦਿੱਤੇ ਗਏ, ਸੋਨਾ ਤੱਕ ਦਾਨ ਦਿੱਤਾ ਗਿਆ, ਮੁਸਲਮਾਨਾਂ ਨੂੰ ਰਿਆਇਤਾਂ ਦਿੱਤੀਆਂ ਗਈਆਂ, ਉਹਨਾਂ ਦੇ ਧਰਮ ਵਾਸਤੇ ਕਾਰਜ ਕੀਤੇ ਗਏ, ਉਹਨਾਂ ਦਾ ਮਸਜਿਦਾਂ ਦਾ ਨਿਰਮਾਣ ਕਰਵਾਇਆ ਗਿਆ। ਇਸ ਤੋਂ ਵੱਡੀਆਂ ਉਦਾਹਰਨਾਂ ਕੀ ਹੋ ਸਕਦੀਆਂ ਨੇ ਕਿ ਸਿੱਖ ਧਰਮ ਅਸਲ ਦੇ ਵਿੱਚ ਧਰਮ ਨਿਰਪੱਖ ਧਰਮ ਹੈ ਤੇ ਜਿਹੜੇ ਆਪਣੇ ਧਰਮ ਦੇ ਉੱਤੇ ਜਿਹੜੇ ਰਾਜਨੀਤੀ ਕਰਨ ਵਾਸਤੇ ਧਰਮ ਨਿਰਪੱਖਤਾ ਦਾ ਝੂਠਾ ਲਬਾਦਾ ਓੜ੍ਹਦੇ ਨੇ, ਫਿਰ ਉਹ ਕਿਸ ਤਰ੍ਹਾਂ ਫਿਰਕੂ ਹਨੇਰੀਆਂ ਲਿਆਉਂਦੇ ਨੇ, ਉਹ ਸਾਡੇ ਸਾਰਿਆਂ ਦੇ ਸਾਹਮਣੇ ਆ। ਹੁਣ Anil joshi ਨੂੰ ਕੱਟੜਤਾ ਦੇ ਵਿੱਚੋਂ ਨਿਕਲ ਕੇ ਇਹਨਾਂ ਗੱਲਾਂ ਦਾ ਜਵਾਬ ਦੇਣਾ ਚਾਹੀਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਕਿਵੇਂ ਫਿਰਕੂ ਹੈ ਤੇ ਜਿਹੜੀ ਭਾਜਪਾ ਜਿਹਦੇ ਵਿੱਚ ਇੰਨਾ ਲੰਮਾ ਸਮਾਂ ਰਹੇ, ਉਹ ਕਿਵੇਂ ਧਰਮ ਨਿਰਪੱਖ ਹੈ। ਦੇਖੋ, ਇੱਕ ਚੀਜ਼ ਤਾਂ ਸਪਸ਼ਟ ਹੈ ਕਿ badal dal ਦੀਆਂ ਬਹੁਤ ਵੱਡੀਆਂ ਗਲਤੀਆਂ ਨੇ। ਜਿਹੜੇ ਬਾਦਲ ਪਰਿਵਾਰ ਨੇ ਸਭ ਤੋਂ ਪਹਿਲਾਂ ਉਂਝ ਸ਼੍ਰੋਮਣੀ ਅਕਾਲੀ ਦਲ ਦਾ ਖਾਸਾ ਜਿਹੜਾ ਸੀ ਪੰਜਾਬੀ ਪਾਰਟੀ ਦੇ ਵਿੱਚ ਤਬਦੀਲ ਕੀਤਾ, ਉਹ ਤਾਂ Anil joshi ਨੂੰ ਵੀ ਪਤਾ ਹੋਣਾ ਚਾਹੀਦਾ ਕਿ ਉਹ ਪਹਿਲਾਂ ਹੀ ਛੱਡ ਚੁੱਕੇ ਨੇ ਪੰਥਕ ਰਾਜਨੀਤੀ ਨੂੰ, ਪਰ ਫਿਰ ਵੀ ਜਿਨ੍ਹਾਂ ਨੇ ਪੰਥਕ ਰਾਜਨੀਤੀ ਨੂੰ ਛੱਡਿਆ, ਅੱਜ Anil joshi ਨੂੰ ਫਿਰਕੂ ਕਿਵੇਂ ਲੱਗਣ ਲੱਗ ਪਏ ਨੇ? ਅਸਲ ਦੇ ਵਿੱਚ ਸਭ ਤੋਂ ਵੱਡੀ ਗਲਤੀ ਬਾਦਲ ਪਰਿਵਾਰ ਦੀ ਮੰਨੀ ਜਾਂਦੀ ਆ, ਮੰਨੀ ਜਾਣੀ ਚਾਹੀਦੀ ਆ ਕਿ ਖਾਸ ਕਰ ਭਾਜਪਾ ਦੇ ਜਿਹੜੇ ਫਿਰਕੂ ਲੋਕ ਸਨ, ਕੱਟੜਵਾਦੀ ਲੋਕ ਸਨ, ਉਹਨਾਂ ਨੂੰ ਅਕਾਲੀ ਦਲ ਦੇ ਵਿੱਚ ਲਿਆ ਕੇ ਉਹਨਾਂ ਨੇ ਅਕਾਲੀ ਦਲ ਦਾ ਵੱਡਾ ਨੁਕਸਾਨ ਕੀਤਾ ਹੈ। ਔਰ ਅੱਜ ਇਹ ਗੱਲ ਸਾਡੀ ਕਹਿਣੀ ਬਣਦੀ ਆ ਕਿ Anil joshi ਵਰਗਿਆਂ ਨਾਲੋਂ sunil jakhar, ਨਰੇਸ਼ ਗੁਜਰਾਲ ਕਿਤੇ ਵਧੀਆ ਰਾਜਨੀਤੀਵਾਨ ਸਨ, ਜਿਹੜੇ ਪੰਜਾਬ ਦੇ ਹਿੰਦੂ ਸਨ। ਉਹਨਾਂ ਨੇ ਕਿਤੇ ਵੀ ਸਿੱਖ ਧਰਮ ਨੂੰ ਤੇ ਸਿੱਖ ਰਾਜਨੀਤੀ ਨੂੰ ਫਿਰਕੂ ਰਾਜਨੀਤੀ ਨਹੀਂ ਕਿਹਾ। ਉਹਨਾਂ ਨੇ ਕੋਈ Anil joshi ਵਰਗੇ ਸ਼ਬਦ ਨਹੀਂ ਵਰਤੇ। ਸਗੋਂ ਅੱਜ ਵੀ ਜਦੋਂ ਭਾਜਪਾ ਨੇ ਆਪਣੇ ਫਿਰਕੂ ਏਜੰਡੇ ਦੇ ਤਹਿਤ ਪੰਜਾਬ ਤੋਂ ਚੰਡੀਗੜ੍ਹ ਖੋਹਣ ਦੀ ਤਿਆਰੀ ਕੀਤੀ ਹੈ, ਤਾਂ ਉਹਦੇ ਵਿੱਚ ਜੋ sunil jakhar ਉਹਨਾਂ ਪਾਰਟੀ ਤੋਂ ਅਸਤੀਫਾ ਦਿੱਤਾ ਹੈ। ਹੁਣ ਦੇਖਣਾ ਇਹ ਬਣਦਾ ਹੈ ਕਿ Anil joshi ਕਿੱਥੇ ਜਾਏਗਾ, ਕਿ ਉਹ ਪਹਿਲਾਂ ਵਾਲੀ ਫਿਰਕੂ ਪਾਰਟੀ ਭਾਜਪਾ ਦੇ ਵਿੱਚ ਜਾਏਗਾ ਜਾਂ ਕੁਝ ਹੋਰ ਸੋਚੇਗਾ। ਪਰ ਇਹਨਾਂ ਨਾਲੋਂ ਬਹੁਤ ਚੰਗੇ ਜਿਹੜੇ ਨੇ ਮੈਂ ਸਮਝਦਾ sunil jakhar ਤੇ ਨਰੇਸ਼ ਗੁਜਰਾਲ, ਇੰਦਰ ਕੁਮਾਰ ਗੁਜਰਾਲ ਵਰਗੇ ਨੇ, ਜਿਨ੍ਹਾਂ ਨੇ ਕਦੇ ਸਿੱਖਾਂ ਦੀ ਰਾਜਨੀਤੀ ਨੂੰ ਫਿਰਕੂ ਰਾਜਨੀਤੀ ਨਹੀਂ ਕਿਹਾ। ਸੋ ਅਖੀਰ ਦੇ ਵਿੱਚ ਆਪਣੇ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਉਂਦਿਆਂ ਤੁਹਾਡੇ ਰਾਹੀਂ ਤੇ ਆਪਣੇ ਇਸ ਚੈਨਲ ਰਾਹੀਂ Anil joshi ਨੂੰ ਮੈਂ ਇਹ ਗੱਲ ਕਹਿਣਾ ਚਾਹਾਂਗਾ ਕਿ Anil joshi ਜੀ, ਜੇਕਰ ਪੰਜਾਬ ਦੀ ਰਾਜਨੀਤੀ ਦੇ ਵਿੱਚ ਤੁਸੀਂ ਰਹਿਣਾ ਹੈ ਤਾਂ ਤੁਹਾਨੂੰ ਘੱਟੋ ਘੱਟ ਬਾਬਾ ਬੰਦਾ ਸਿੰਘ ਬਹਾਦਰ, ਬਾਬਾ ਜੱਸਾ ਸਿੰਘ ਆਹਲੂਵਾਲੀਆ, ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ, ਮਹਾਰਾਜਾ ਰਣਜੀਤ ਸਿੰਘ, ਇਹਨਾਂ ਸਾਰਿਆਂ ਦਾ ਇਤਿਹਾਸ ਪੜ੍ਹ ਲੈਣਾ ਚਾਹੀਦਾ, ਤਾਂ ਜੋ ਤੁਹਾਨੂੰ ਪੰਜਾਬ ਦੀ ਸਿੱਖ ਰਾਜਨੀਤੀ, ਪੰਥਕ ਰਾਜਨੀਤੀ ਤੇ ਪੰਥਕ ਰਹੁ ਰੀਤਾਂ ਤੇ ਪੰਥਕ ਆਚਰਣ ਦਾ ਪਤਾ ਲੱਗ ਸਕੇ। ਅਸਲ ਗੱਲ ਇਹ ਹੈ ਕਿ ਸੁਖਬੀਰ ਬਾਦਲ ਦਾ ਜਿਹੜਾ ਬੇੜਾ ਸੀ, ਅਕਾਲੀ ਦਲ ਬਾਦਲ ਦਾ ਜਿਹੜਾ ਬੇੜਾ ਸੀ, ਉਹ ਡੁੱਬ ਚੁੱਕਾ ਏ ਤੇ ਹੁਣ ਤੁਹਾਨੂੰ ਭਵਿੱਖ ਦੇ ਵਿੱਚ ਆਪਣਾ ਉਹ ਸਾਰਾ ਕੁਝ ਇਸ ਦਲ ਦੇ ਵਿੱਚੋਂ ਨਹੀਂ ਲੱਭਦਾ ਜਿਹੜੀਆਂ ਸੁੱਖ ਸਹੂਲਤਾਂ ਤੋਂ ਤੁਸੀਂ ਸੱਤਾ ਦੇ ਰਾਹੀਂ ਮਾਣਨਾ ਚਾਹੁੰਦੇ ਸੋ। ਸੋ ਇਸ ਕਰਕੇ ਤੁਸੀਂ ਇਸ ਡੁੱਬਦੇ ਹੋਏ ਜਹਾਜ਼ ਵਿੱਚੋਂ ਉਸ ਚੂਹੇ ਵਾਂਗ ਛਾਲ ਮਾਰ ਦਿੱਤੀ ਆ। ਹੁਣ ਤੁਸੀਂ ਕਿਸ ਜਹਾਜ਼ ਉੱਤੇ ਜਾਂਦੇ ਹੋ, ਇਹ ਜਦੋਂ ਤੁਸੀਂ ਜਾਓਗੇ ਉਦੋਂ ਪਤਾ ਲੱਗੇਗਾ ਕਿ ਹੁਣ ਤੁਸੀਂ ਕਿਸੇ ਫਿਰਕੂ ਪਾਰਟੀ ਵਿੱਚ ਗਏ ਹੋ ਜਾਂ ਧਰਮ ਨਿਰਪੱਖ। ਜੇ ਤੁਸੀਂ ਭਾਜਪਾ ਵਿੱਚ ਜਾਂਦੇ ਹੋ ਤਾਂ ਯਕੀਨਨ ਤੁਸੀਂ ਇੱਕ ਹੋਰ ਫਿਰਕੂ ਪਾਰਟੀ ਵਿੱਚ ਜਾਓਗੇ। ਜੇ ਤੁਸੀਂ congress ਦੇ ਵਿੱਚ ਜਾਓਗੇ ਤਾਂ ਉਹ ਵੀ ਹੈ ਤਾਂ ਫਿਰਕੂ ਹੀ, ਪਰ ਸਭ ਤੋਂ ਵੱਧ ਨਾਰਾ ਜਿਹੜਾ ਸੀ ਉਹ ਧਰਮ ਨਿਰਪੱਖ ਦਾ congress ਨੇ ਮਾਰਿਆ ਸੀ। ਸੋ ਆਉਣ ਵਾਲਾ ਸਮਾਂ ਦੱਸੇਗਾ ਕਿ ਹੁਣ ਤੁਸੀਂ ਸਿਆਸਤ ਵਿੱਚ ਕਿਸ ਤਰ੍ਹਾਂ ਦੀ ਛਾਲ ਮਾਰਦੇ ਹੋ। ਸੋ Anil joshi ਦੀ ਇਹ ਮਾਰੀ ਹੋਈ ਛਾਲ ਨੂੰ ਮੈਂ ਆਪਣੇ ਦਰਸ਼ਕਾਂ ਦੇ ਨਾਲ ਸਾਂਝਾ ਕਰਨਾ ਜ਼ਰੂਰੀ ਸਮਝਿਆ ਸੀ, ਸੋ ਤੁਹਾਡੇ ਨਾਲ ਸਾਂਝ ਪਾਈ ਆ। ਵਿਚਾਰ ਕਿਸ ਤਰ੍ਹਾਂ ਦੇ ਲੱਗੇ ਇਹ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦੇਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂਗਾ, ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।